ਆਰਸੀਬੀ ਤੇ ਪੰਜਾਬ ਕਿੰਗਜ਼ ਇਲੈਵਨ ਦੇ ਵਿਚਾਲੇ, ਉਸ ਤੇ ਹੁਣ ਇੱਕ ਬਿਆਨ ਹੈ ਜਿਹੜਾ Yograj Singh ਦੇ ਵੱਲੋਂ ਵੀ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਕਿੰਗਜ਼ ਇਲੈਵਨ ਦਾ ਜਿਹੜਾ ਕਪਤਾਨ ਹੈ ਸ਼੍ਰੇਯਸ ਅਈਅਰ, ਜੇਕਰ ਉਸ ਦੇ ਵੱਲੋਂ ਇੱਕ ਛੱਕਾ ਮਾਰ ਦਿੱਤਾ ਜਾਂਦਾ ਤਾਂ ਅੱਜ ਟਰੋਫੀ ਆਰਸੀਬੀ ਕੋਲ ਨਹੀਂ ਸਗੋਂ ਪੰਜਾਬ ਦੇ ਕੋਲ ਹੋਣੀ ਸੀ। ਜੀ ਹਾਂ, ਉਹਨਾਂ ਨੇ ਕਿਹਾ ਕਿ ਮੈਨੂੰ ਸ਼੍ਰੇਯਸ ਅਈਅਰ ਤੇ ਬਹੁਤ ਗੁੱਸਾ ਹੈ। ਦਰਅਸਲ ਉਹਨਾਂ ਨੇ ਬਿਆਨ ਹੈ ਜਿਹੜਾ ਇੱਕ ਇੰਟਰਵਿਊ ਦੌਰਾਨ ਦਿੱਤਾ ਹੈ ਤੇ ਕਿਹਾ ਕਿ ਸ਼੍ਰੇਯਸ ਅਈਅਰ ਚੰਗਾ ਨਹੀਂ ਖੇਡਿਆ। ਸ਼੍ਰੇਯਸ ਅਈਅਰ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੇਕਰ ਉਹ ਟਾਈਮ ਤੋਂ ਪਹਿਲਾਂ ਹੀ ਆਊਟ ਹੋ ਜਾਂਦਾ ਤਾਂ ਪਿੱਛੇ ਚੰਗੇ ਖਿਡਾਰੀ ਬਚ ਹੀ ਕੌਣ ਜਾਂਦੇ ਨੇ। ਤਾਂ ਬਿਲਕੁਲ ਇਹ ਬਿਆਨ ਆ ਜਿਹੜਾ ਇਸ ਵੇਲੇ ਕਾਫੀ ਜ਼ਿਆਦਾ ਚਰਚਾ 'ਚ ਬਣਿਆ ਹੋਇਆ। ਦਰਅਸਲ ਜੋ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ, ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕਪਤਾਨ ਸ਼੍ਰੇਯਸ ਅਈਅਰ ਨੂੰ ਕਿਹਾ ਗਿਆ ਕਿ ਮੈਨੂੰ ਤੇਰੇ ਤੇ ਬਹੁਤ ਗੁੱਸਾ ਹੈ, ਮੈਨੂੰ ਤੇਰੀ ਬੈਟਿੰਗ ਤੇ ਬਹੁਤ ਗੁੱਸਾ ਹੈ, ਤੈਨੂੰ ਛੱਕਾ ਮਾਰਨਾ ਚਾਹੀਦਾ ਸੀ ਪਰ ਤੂੰ ਛੱਕਾ ਮਾਰਨ ਦੇ ਚੱਕਰ ਦੇ ਵਿੱਚ ਇੱਕ ਰਨ ਤੇ ਹੀ ਆਊਟ ਹੋ ਗਿਆ। ਤਾਂ ਬਿਲਕੁਲ Yograj Singh ਦੇ ਵੱਲੋਂ ਇਹ ਸ਼ਬਦ ਨੇ ਜਿਹੜੇ ਪੰਜਾਬ ਕਿੰਗਜ਼ ਇਲੈਵਨ ਦੇ ਕਪਤਾਨ ਸ਼੍ਰੇਯਸ ਅਈਅਰ ਨੂੰ ਕਹੇ ਗਏ ਨੇ। ਜੀ ਹਾਂ, ਉਹਨਾਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ ਤੇ ਉਹਨਾਂ ਨੇ ਇਹ ਵੀ ਕਹੀਆਂ ਨੇ ਗੱਲਾਂ ਕਿ ਜਦੋਂ ਇਨਸਾਨ ਬਹੁਤ ਵੱਡਾ ਆਪਣੇ ਆਪ ਨੂੰ ਸਮਝਦਾ ਤਾਂ ਫਿਰ ਇੰਝ ਹੀ ਹੁੰਦਾ। ਇੱਕ ਪਾਸੇ ਜਿੱਥੇ ਆਈਪੀਐਲ ਦੇ ਫਾਈਨਲ ਮੁਕਾਬਲੇ ਦੇ ਵਿੱਚ ਪੰਜਾਬ ਕਿੰਗਜ਼ ਇਲੈਵਨ ਪਹੁੰਚੀ ਹੈ, ਇੱਕ ਪਾਸੇ ਪੰਜਾਬੀ ਨੇ ਜਿਹੜੇ ਉਹਨਾਂ ਦੇ ਕੈਪਟਨ ਹੈ, ਟੀਮ ਦਾ ਕੈਪਟਨ ਸ਼੍ਰੇਯਸ ਅਈਅਰ, ਉਸ ਦਾ ਧੰਨਵਾਦ ਕਰਦੇ ਨੇ, ਦੂਜੇ ਪਾਸੇ Yograj Singh ਦੇ ਵੱਲੋਂ ਗੁੱਸਾ ਜਿਹੜਾ ਜਤਾਇਆ ਗਿਆ। ਤਾਂ ਬਿਲਕੁਲ ਪੰਜਾਬੀਆਂ ਦਾ ਕਹਿਣਾ ਹੈ ਕਿ ਸਰਪੰਚ ਅਸੀਂ ਤੇਰੇ ਨਾਲ ਸੀ, ਤੇਰੇ ਨਾਲ ਹਾਂ ਤੇ ਤੇਰੇ ਨਾਲ ਹੀ ਖੜਾਂਗੇ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਕਿੰਗਜ਼ ਇਲੈਵਨ ਅੱਜ ਫਾਈਨਲ ਮੁਕਾਬਲੇ ਦੇ ਵਿੱਚ ਪਹੁੰਚੀ ਹੈ ਤਾਂ ਸਿਰਫ ਸ਼੍ਰੇਯਸ ਅਈਅਰ ਕਰਕੇ ਪਹੁੰਚੀ ਹੈ। ਸੋ ਛੇ ਦੌੜਾਂ ਤੋਂ ਹਾਰਨਾ ਕੋਈ ਬਹੁਤੀ ਵੱਡੀ ਹਾਰ ਨਹੀਂ ਹੁੰਦੀ ਹੈ। ਅਸੀਂ ਬਿਲਕੁਲ ਹੀ ਜਿੱਤ ਦੇ ਨੇੜੇ ਸੀ, ਅਸੀਂ ਬਿਲਕੁਲ ਆਈਪੀਐਲ ਟਰੋਫੀ ਦੇ ਨੇੜੇ ਸੀ, ਪਰ ਉਸ ਤੋਂ ਬਾਅਦ ਜੋ ਬਿਆਨ ਹੁਣ Yograj Singh ਦੇ ਵੱਲੋਂ ਦਿੱਤਾ ਹੋਇਆ, ਕਿਤੇ ਨਾ ਕਿਤੇ ਬਿਆਨ ਹੈ ਜਿਹੜਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵੀ ਬਣਿਆ ਹੋਇਆ ਤੇ ਹਰ ਕੋਈ ਇਸ ਬਿਆਨ ਬਾਰੇ ਸੋਚਣ ਤੇ ਮਜਬੂਰ ਵੀ ਹੋਇਆ। ਤਾਂ ਆਈਪੀਐਲ ਦਾ ਜਿਹੜਾ ਫਾਈਨਲ ਮੁਕਾਬਲਾ ਹੋਇਆ ਸੀ ਆਰਸੀਬੀ ਤੇ ਪੰਜਾਬ ਕਿੰਗਜ਼ ਇਲੈਵਨ ਦੇ ਵਿਚਾਲੇ, ਉਸ ਤੇ ਹੁਣ ਇੱਕ ਬਿਆਨ ਹੈ ਜਿਹੜਾ Yograj Singh ਦੇ ਵੱਲੋਂ ਵੀ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਕਿੰਗਜ਼ ਇਲੈਵਨ ਦਾ ਜਿਹੜਾ ਕਪਤਾਨ ਹੈ ਸ਼੍ਰੇਯਸ ਅਈਅਰ, ਜੇਕਰ ਉਸ ਦੇ ਵੱਲੋਂ ਇੱਕ ਛੱਕਾ ਮਾਰ ਦਿੱਤਾ ਜਾਂਦਾ ਤਾਂ ਅੱਜ ਟਰੋਫੀ ਆਰਸੀਬੀ ਕੋਲ ਨਹੀਂ ਸਗੋਂ ਪੰਜਾਬ ਦੇ ਕੋਲ ਹੋਣੀ ਸੀ। ਜੀ ਹਾਂ, ਉਹਨਾਂ ਨੇ ਕਿਹਾ ਕਿ ਮੈਨੂੰ ਸ਼੍ਰੇਯਸ ਅਈਅਰ ਤੇ ਬਹੁਤ ਗੁੱਸਾ ਹੈ। ਦਰਅਸਲ ਉਹਨਾਂ ਨੇ ਬਿਆਨ ਹੈ ਜਿਹੜਾ ਇੱਕ ਇੰਟਰਵਿਊ ਦੌਰਾਨ ਦਿੱਤਾ ਹੈ ਤੇ ਕਿਹਾ ਕਿ ਸ਼੍ਰੇਯਸ ਅਈਅਰ ਚੰਗਾ ਨਹੀਂ ਖੇਡਿਆ। ਸ਼੍ਰੇਯਸ ਅਈਅਰ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੇਕਰ ਉਹ ਟਾਈਮ ਤੋਂ ਪਹਿਲਾਂ ਹੀ ਆਊਟ ਹੋ ਜਾਂਦਾ ਤਾਂ ਪਿੱਛੇ ਚੰਗੇ ਖਿਡਾਰੀ ਬਚ ਹੀ ਕੌਣ ਜਾਂਦੇ ਨੇ। ਤਾਂ ਬਿਲਕੁਲ ਇਹ ਬਿਆਨ ਆ ਜਿਹੜਾ ਇਸ ਵੇਲੇ ਕਾਫੀ ਜ਼ਿਆਦਾ ਚਰਚਾ 'ਚ ਬਣਿਆ ਹੋਇਆ। ਦਰਅਸਲ ਜੋ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ, ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕਪਤਾਨ ਸ਼੍ਰੇਯਸ ਅਈਅਰ ਨੂੰ ਕਿਹਾ ਗਿਆ ਕਿ ਮੈਨੂੰ ਤੇਰੇ ਤੇ ਬਹੁਤ ਗੁੱਸਾ ਹੈ, ਮੈਨੂੰ ਤੇਰੀ ਬੈਟਿੰਗ ਤੇ ਬਹੁਤ ਗੁੱਸਾ ਹੈ, ਤੈਨੂੰ ਛੱਕਾ ਮਾਰਨਾ ਚਾਹੀਦਾ ਸੀ ਪਰ ਤੂੰ ਛੱਕਾ ਮਾਰਨ ਦੇ ਚੱਕਰ ਦੇ ਵਿੱਚ ਇੱਕ ਰਨ ਤੇ ਹੀ ਆਊਟ ਹੋ ਗਿਆ। ਤਾਂ ਬਿਲਕੁਲ ਯੁਵਰਾਜ ਸਿੰਘ ਦੇ ਵੱਲੋਂ ਇਹ ਸ਼ਬਦ ਨੇ ਜਿਹੜੇ ਪੰਜਾਬ ਕਿੰਗਜ਼ ਇਲੈਵਨ ਦੇ ਕਪਤਾਨ ਸ਼੍ਰੇਯਸ ਅਈਅਰ ਨੂੰ ਕਹੇ ਗਏ ਨੇ। ਜੀ ਹਾਂ, ਉਹਨਾਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ ਤੇ ਉਹਨਾਂ ਨੇ ਇਹ ਵੀ ਕਹੀਆਂ ਨੇ ਗੱਲਾਂ ਕਿ ਜਦੋਂ ਇਨਸਾਨ ਬਹੁਤ ਵੱਡਾ ਆਪਣੇ ਆਪ ਨੂੰ ਸਮਝਦਾ ਤਾਂ ਫਿਰ ਇੰਜ ਹੀ ਹੁੰਦਾ। ਇੱਕ ਪਾਸੇ ਜਿੱਥੇ ਆਈਪੀਐਲ ਦੇ ਫਾਈਨਲ ਮੁਕਾਬਲੇ ਦੇ ਵਿੱਚ ਪੰਜਾਬ ਕਿੰਗਜ਼ ਇਲੈਵਨ ਪਹੁੰਚੀ ਹੈ, ਇੱਕ ਪਾਸੇ ਪੰਜਾਬੀ ਨੇ ਜਿਹੜੇ ਉਹਨਾਂ ਦੇ ਕੈਪਟਨ ਹੈ, ਟੀਮ ਦਾ ਕੈਪਟਨ ਸ਼੍ਰੇਯਸ ਅਈਅਰ, ਉਸ ਦਾ ਧੰਨਵਾਦ ਕਰਦੇ ਨੇ, ਦੂਜੇ ਪਾਸੇ Yograj Singh ਦੇ ਵੱਲੋਂ ਗੁੱਸਾ ਜਿਹੜਾ ਜਤਾਇਆ ਗਿਆ। ਤਾਂ ਬਿਲਕੁਲ ਪੰਜਾਬੀਆਂ ਦਾ ਕਹਿਣਾ ਹੈ ਕਿ ਸਰਪੰਚ ਅਸੀਂ ਤੇਰੇ ਨਾਲ ਸੀ, ਤੇਰੇ ਨਾਲ ਹਾਂ ਤੇ ਤੇਰੇ ਨਾਲ ਹੀ ਖੜਾਂਗੇ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਕਿੰਗਜ਼ ਇਲੈਵਨ ਅੱਜ ਫਾਈਨਲ ਮੁਕਾਬਲੇ ਦੇ ਵਿੱਚ ਪਹੁੰਚੀ ਹੈ ਤਾਂ ਸਿਰਫ ਸ਼੍ਰੇਯਸ ਅਈਅਰ ਕਰਕੇ ਪਹੁੰਚੀ ਹੈ। ਸੋ ਛੇ ਦੌੜਾਂ ਤੋਂ ਹਾਰਨਾ ਕੋਈ ਬਹੁਤੀ ਵੱਡੀ ਹਾਰ ਨਹੀਂ ਹੁੰਦੀ ਹੈ। ਅਸੀਂ ਬਿਲਕੁਲ ਹੀ ਜਿੱਤ ਦੇ ਨੇੜੇ ਸੀ, ਅਸੀਂ ਬਿਲਕੁਲ ਆਈਪੀਐਲ ਟਰੋਫੀ ਦੇ ਨੇੜੇ ਸੀ, ਪਰ ਉਸ ਤੋਂ ਬਾਅਦ ਜੋ ਬਿਆਨ ਹੁਣ Yograj Singh ਦੇ ਵੱਲੋਂ ਦਿੱਤਾ ਹੋਇਆ, ਕਿਤੇ ਨਾ ਕਿਤੇ ਬਿਆਨ ਹੈ ਜਿਹੜਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵੀ ਬਣਿਆ ਹੋਇਆ ਤੇ ਹਰ ਕੋਈ ਇਸ ਬਿਆਨ ਬਾਰੇ ਸੋਚਣ ਤੇ ਮਜਬੂਰ ਵੀ ਹੋਇਆ। ਤਾਂ ਆਈਪੀਐਲ ਦਾ ਜਿਹੜਾ ਫਾਈਨਲ ਮੁਕਾਬਲਾ ਹੋਇਆ ਸੀ ਆਰਸੀਬੀ ਤੇ ਪੰਜਾਬ ਕਿੰਗਜ਼ ਇਲੈਵਨ ਦੇ ਵਿਚਾਲੇ, ਉਸ ਤੇ ਹੁਣ ਇੱਕ ਬਿਆਨ ਹੈ ਜਿਹੜਾ Yograj Singh ਦੇ ਵੱਲੋਂ ਵੀ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਕਿੰਗਜ਼ ਇਲੈਵਨ ਦਾ ਜਿਹੜਾ ਕਪਤਾਨ ਹੈ ਸ਼੍ਰੇਯਸ ਅਈਅਰ, ਜੇਕਰ ਉਸ ਦੇ ਵੱਲੋਂ ਇੱਕ ਛੱਕਾ ਮਾਰ ਦਿੱਤਾ ਜਾਂਦਾ ਤਾਂ ਅੱਜ ਟਰੋਫੀ ਆਰਸੀਬੀ ਕੋਲ ਨਹੀਂ ਸਗੋਂ ਪੰਜਾਬ ਦੇ ਕੋਲ ਹੋਣੀ ਸੀ। ਜੀ ਹਾਂ, ਉਹਨਾਂ ਨੇ ਕਿਹਾ ਕਿ ਮੈਨੂੰ ਸ਼੍ਰੇਯਸ ਅਈਅਰ ਤੇ ਬਹੁਤ ਗੁੱਸਾ ਹੈ। ਦਰਅਸਲ ਉਹਨਾਂ ਨੇ ਬਿਆਨ ਹੈ ਜਿਹੜਾ ਇੱਕ ਇੰਟਰਵਿਊ ਦੌਰਾਨ ਦਿੱਤਾ ਹੈ ਤੇ ਕਿਹਾ ਕਿ ਸ਼੍ਰੇਯਸ ਅਈਅਰ ਚੰਗਾ ਨਹੀਂ ਖੇਡਿਆ। ਸ਼੍ਰੇਯਸ ਅਈਅਰ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੇਕਰ ਉਹ ਟਾਈਮ ਤੋਂ ਪਹਿਲਾਂ ਹੀ ਆਊਟ ਹੋ ਜਾਂਦਾ ਤਾਂ ਪਿੱਛੇ ਚੰਗੇ ਖਿਡਾਰੀ ਬਚ ਹੀ ਕੌਣ ਜਾਂਦੇ ਨੇ। ਤਾਂ ਬਿਲਕੁਲ ਇਹ ਬਿਆਨ ਆ ਜਿਹੜਾ ਇਸ ਵੇਲੇ ਕਾਫੀ ਜ਼ਿਆਦਾ ਚਰਚਾ 'ਚ ਬਣਿਆ ਹੋਇਆ। ਦਰਅਸਲ ਜੋ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ, ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕਪਤਾਨ ਸ਼੍ਰੇਯਸ ਅਈਅਰ ਨੂੰ ਕਿਹਾ ਗਿਆ ਕਿ ਮੈਨੂੰ ਤੇਰੇ ਤੇ ਬਹੁਤ ਗੁੱਸਾ ਹੈ, ਮੈਨੂੰ ਤੇਰੀ ਬੈਟਿੰਗ ਤੇ ਬਹੁਤ ਗੁੱਸਾ ਹੈ, ਤੈਨੂੰ ਛੱਕਾ ਮਾਰਨਾ ਚਾਹੀਦਾ ਸੀ ਪਰ ਤੂੰ ਛੱਕਾ ਮਾਰਨ ਦੇ ਚੱਕਰ ਦੇ ਵਿੱਚ ਇੱਕ ਰਨ ਤੇ ਹੀ ਆਊਟ ਹੋ ਗਿਆ। ਤਾਂ ਬਿਲਕੁਲ Yograj Singh ਦੇ ਵੱਲੋਂ ਇਹ ਸ਼ਬਦ ਨੇ ਜਿਹੜੇ ਪੰਜਾਬ ਕਿੰਗਜ਼ ਇਲੈਵਨ ਦੇ ਕਪਤਾਨ ਸ਼੍ਰੇਯਸ ਅਈਅਰ ਨੂੰ ਕਹੇ ਗਏ ਨੇ। ਜੀ ਹਾਂ, ਉਹਨਾਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ ਤੇ ਉਹਨਾਂ ਨੇ ਇਹ ਵੀ ਕਹੀਆਂ ਨੇ ਗੱਲਾਂ ਕਿ ਜਦੋਂ ਇਨਸਾਨ ਬਹੁਤ ਵੱਡਾ ਆਪਣੇ ਆਪ ਨੂੰ ਸਮਝਦਾ ਤਾਂ ਫਿਰ ਇੰਜ ਹੀ ਹੁੰਦਾ। ਇੱਕ ਪਾਸੇ ਜਿੱਥੇ ਆਈਪੀਐਲ ਦੇ ਫਾਈਨਲ ਮੁਕਾਬਲੇ ਦੇ ਵਿੱਚ ਪੰਜਾਬ ਕਿੰਗਜ਼ ਇਲੈਵਨ ਪਹੁੰਚੀ ਹੈ, ਇੱਕ ਪਾਸੇ ਪੰਜਾਬੀ ਨੇ ਜਿਹੜੇ ਉਹਨਾਂ ਦੇ ਕੈਪਟਨ ਹੈ, ਟੀਮ ਦਾ ਕੈਪਟਨ ਸ਼੍ਰੇਯਸ ਅਈਅਰ, ਉਸ ਦਾ ਧੰਨਵਾਦ ਕਰਦੇ ਨੇ, ਦੂਜੇ ਪਾਸੇ Yograj Singh ਦੇ ਵੱਲੋਂ ਗੁੱਸਾ ਜਿਹੜਾ ਜਤਾਇਆ ਗਿਆ। ਤਾਂ ਬਿਲਕੁਲ ਪੰਜਾਬੀਆਂ ਦਾ ਕਹਿਣਾ ਹੈ ਕਿ ਸਰਪੰਚ ਅਸੀਂ ਤੇਰੇ ਨਾਲ ਸੀ, ਤੇਰੇ ਨਾਲ ਹਾਂ ਤੇ ਤੇਰੇ ਨਾਲ ਹੀ ਖੜਾਂਗੇ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਕਿੰਗਜ਼ ਇਲੈਵਨ ਅੱਜ ਫਾਈਨਲ ਮੁਕਾਬਲੇ ਦੇ ਵਿੱਚ ਪਹੁੰਚੀ ਹੈ ਤਾਂ ਸਿਰਫ ਸ਼੍ਰੇਯਸ ਅਈਅਰ ਕਰਕੇ ਪਹੁੰਚੀ ਹੈ। ਸੋ ਛੇ ਦੌੜਾਂ ਤੋਂ ਹਾਰਨਾ ਕੋਈ ਬਹੁਤੀ ਵੱਡੀ ਹਾਰ ਨਹੀਂ ਹੁੰਦੀ ਹੈ। ਅਸੀਂ ਬਿਲਕੁਲ ਹੀ ਜਿੱਤ ਦੇ ਨੇੜੇ ਸੀ, ਅਸੀਂ ਬਿਲਕੁਲ ਆਈਪੀਐਲ ਟਰੋਫੀ ਦੇ ਨੇੜੇ ਸੀ, ਪਰ ਉਸ ਤੋਂ ਬਾਅਦ ਜੋ ਬਿਆਨ ਹੁਣ Yograj Singh ਦੇ ਵੱਲੋਂ ਦਿੱਤਾ ਹੋਇਆ, ਕਿਤੇ ਨਾ ਕਿਤੇ ਬਿਆਨ ਹੈ ਜਿਹੜਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵੀ ਬਣਿਆ ਹੋਇਆ ਤੇ ਹਰ ਕੋਈ ਇਸ ਬਿਆਨ ਬਾਰੇ ਸੋਚਣ ਤੇ ਮਜਬੂਰ ਵੀ ਹੋਇਆ। ਤਾਂ ਆਈਪੀਐਲ ਦਾ ਜਿਹੜਾ ਫਾਈਨਲ ਮੁਕਾਬਲਾ ਹੋਇਆ ਸੀ ਆਰਸੀਬੀ ਤੇ ਪੰਜਾਬ ਕਿੰਗਜ਼ ਇਲੈਵਨ ਦੇ ਵਿਚਾਲੇ, ਉਸ ਤੇ ਹੁਣ ਇੱਕ ਬਿਆਨ ਹੈ ਜਿਹੜਾ Yograj Singh ਦੇ ਵੱਲੋਂ ਵੀ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਕਿੰਗਜ਼ ਇਲੈਵਨ ਦਾ ਜਿਹੜਾ ਕਪਤਾਨ ਹੈ ਸ਼੍ਰੇਯਸ ਅਈਅਰ, ਜੇਕਰ ਉਸ ਦੇ ਵੱਲੋਂ ਇੱਕ ਛੱਕਾ ਮਾਰ ਦਿੱਤਾ ਜਾਂਦਾ ਤਾਂ ਅੱਜ ਟਰੋਫੀ ਆਰਸੀਬੀ ਕੋਲ ਨਹੀਂ ਸਗੋਂ ਪੰਜਾਬ ਦੇ ਕੋਲ ਹੋਣੀ ਸੀ। ਜੀ ਹਾਂ, ਉਹਨਾਂ ਨੇ ਕਿਹਾ ਕਿ ਮੈਨੂੰ ਸ਼੍ਰੇਯਸ ਅਈਅਰ ਤੇ ਬਹੁਤ ਗੁੱਸਾ ਹੈ। ਦਰਅਸਲ ਉਹਨਾਂ ਨੇ ਬਿਆਨ ਹੈ ਜਿਹੜਾ ਇੱਕ ਇੰਟਰਵਿਊ ਦੌਰਾਨ ਦਿੱਤਾ ਹੈ ਤੇ ਕਿਹਾ ਕਿ ਸ਼੍ਰੇਯਸ ਅਈਅਰ ਚੰਗਾ ਨਹੀਂ ਖੇਡਿਆ। ਸ਼੍ਰੇਯਸ ਅਈਅਰ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੇਕਰ ਉਹ ਟਾਈਮ ਤੋਂ ਪਹਿਲਾਂ ਹੀ ਆਊਟ ਹੋ ਜਾਂਦਾ ਤਾਂ ਪਿੱਛੇ ਚੰਗੇ ਖਿਡਾਰੀ ਬਚ ਹੀ ਕੌਣ ਜਾਂਦੇ ਨੇ। ਤਾਂ ਬਿਲਕੁਲ ਇਹ ਬਿਆਨ ਆ ਜਿਹੜਾ ਇਸ ਵੇਲੇ ਕਾਫੀ ਜ਼ਿਆਦਾ ਚਰਚਾ 'ਚ ਬਣਿਆ ਹੋਇਆ। ਦਰਅਸਲ ਜੋ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ, ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕਪਤਾਨ ਸ਼੍ਰੇਯਸ ਅਈਅਰ ਨੂੰ ਕਿਹਾ ਗਿਆ ਕਿ ਮੈਨੂੰ ਤੇਰੇ ਤੇ ਬਹੁਤ ਗੁੱਸਾ ਹੈ, ਮੈਨੂੰ ਤੇਰੀ ਬੈਟਿੰਗ ਤੇ ਬਹੁਤ ਗੁੱਸਾ ਹੈ, ਤੈਨੂੰ ਛੱਕਾ ਮਾਰਨਾ ਚਾਹੀਦਾ ਸੀ ਪਰ ਤੂੰ ਛੱਕਾ ਮਾਰਨ ਦੇ ਚੱਕਰ ਦੇ ਵਿੱਚ ਇੱਕ ਰਨ ਤੇ ਹੀ ਆਊਟ ਹੋ ਗਿਆ। ਤਾਂ ਬਿਲਕੁਲ Yograj Singh ਦੇ ਵੱਲੋਂ ਇਹ ਸ਼ਬਦ ਨੇ ਜਿਹੜੇ ਪੰਜਾਬ ਕਿੰਗਜ਼ ਇਲੈਵਨ ਦੇ ਕਪਤਾਨ ਸ਼੍ਰੇਯਸ ਅਈਅਰ ਨੂੰ ਕਹੇ ਗਏ ਨੇ। ਜੀ ਹਾਂ, ਉਹਨਾਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ ਤੇ ਉਹਨਾਂ ਨੇ ਇਹ ਵੀ ਕਹੀਆਂ ਨੇ ਗੱਲਾਂ ਕਿ ਜਦੋਂ ਇਨਸਾਨ ਬਹੁਤ ਵੱਡਾ ਆਪਣੇ ਆਪ ਨੂੰ ਸਮਝਦਾ ਤਾਂ ਫਿਰ ਇੰਝ ਹੀ ਹੁੰਦਾ। ਇੱਕ ਪਾਸੇ ਜਿੱਥੇ ਆਈਪੀਐਲ ਦੇ ਫਾਈਨਲ ਮੁਕਾਬਲੇ ਦੇ ਵਿੱਚ ਪੰਜਾਬ ਕਿੰਗਜ਼ ਇਲੈਵਨ ਪਹੁੰਚੀ ਹੈ, ਇੱਕ ਪਾਸੇ ਪੰਜਾਬੀ ਨੇ ਜਿਹੜੇ ਉਹਨਾਂ ਦੇ ਕੈਪਟਨ ਹੈ, ਟੀਮ ਦਾ ਕੈਪਟਨ ਸ਼੍ਰੇਯਸ ਅਈਅਰ, ਉਸ ਦਾ ਧੰਨਵਾਦ ਕਰਦੇ ਨੇ, ਦੂਜੇ ਪਾਸੇ Yograj Singh ਦੇ ਵੱਲੋਂ ਗੁੱਸਾ ਜਿਹੜਾ ਜਤਾਇਆ ਗਿਆ। ਤਾਂ ਬਿਲਕੁਲ ਪੰਜਾਬੀਆਂ ਦਾ ਕਹਿਣਾ ਹੈ ਕਿ ਸਰਪੰਚ ਅਸੀਂ ਤੇਰੇ ਨਾਲ ਸੀ, ਤੇਰੇ ਨਾਲ ਹਾਂ ਤੇ ਤੇਰੇ ਨਾਲ ਹੀ ਖੜਾਂਗੇ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਕਿੰਗਜ਼ ਇਲੈਵਨ ਅੱਜ ਫਾਈਨਲ ਮੁਕਾਬਲੇ ਦੇ ਵਿੱਚ ਪਹੁੰਚੀ ਹੈ ਤਾਂ ਸਿਰਫ ਸ਼੍ਰੇਯਸ ਅਈਅਰ ਕਰਕੇ ਪਹੁੰਚੀ ਹੈ। ਸੋ ਛੇ ਦੌੜਾਂ ਤੋਂ ਹਾਰਨਾ ਕੋਈ ਬਹੁਤੀ ਵੱਡੀ ਹਾਰ ਨਹੀਂ ਹੁੰਦੀ ਹੈ। ਅਸੀਂ ਬਿਲਕੁਲ ਹੀ ਜਿੱਤ ਦੇ ਨੇੜੇ ਸੀ, ਅਸੀਂ ਬਿਲਕੁਲ ਆਈਪੀਐਲ ਟਰੋਫੀ ਦੇ ਨੇੜੇ ਸੀ, ਪਰ ਉਸ ਤੋਂ ਬਾਅਦ ਜੋ ਬਿਆਨ ਹੁਣ Yograj Singh ਦੇ ਵੱਲੋਂ ਦਿੱਤਾ ਹੋਇਆ, ਕਿਤੇ ਨਾ ਕਿਤੇ ਬਿਆਨ ਹੈ ਜਿਹੜਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵੀ ਬਣਿਆ ਹੋਇਆ ਤੇ ਹਰ ਕੋਈ ਇਸ ਬਿਆਨ ਬਾਰੇ ਸੋਚਣ ਤੇ ਮਜਬੂਰ ਵੀ ਹੋਇਆ।